ਕੀਤੀਆਂ ਨੇ ਕੀ?
ਅਸੀਂ ਆਪਣੀ ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵ ਖੁਰਦ ਸੀ, ਦੂਸਰੀ ਗੱਗੋਮਾਹਲ ਹੋਈ ਹੈ, ਤੀਸਰੀ ਸਾਡੀ ਪੱਛੀ ਹੋਣ ਜਾ ਰਹੀ ਹੈ, ਚੌਥੀ ਅਸੀਂ ਸੈਂਸਰੇ ਕਲਾਂ ਕਰਨੀ ਹੈ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ, ਜਿਹੜਾ ਵੋਟਰ ਸਾਹਿਬਾਨ ਹੈ, ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ, ਉਸ ਗੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ। ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ, ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ, ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ। ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਲੋਕ ਕਿਉਂ ਫਿਰ ਪਰੇਸ਼ਾਨ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ, ਨਾ ਤਾਂ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ, ਨਾ ਉਹਨਾਂ ਦੀ ਪੈਨਸ਼ਨ ਵਧੀ ਹੈ, ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ। ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ। ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ, ਮੈਨੂੰ ਯਾਦ ਹੈ, ਵੀ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ, ਅਸੀਂ ਪੰਜਾਂ ਮਿੰਟਾਂ 'ਚ ਗਰੰਟੀ ਕਰਦੇ ਹਾਂ ਵੀ ਅਸੀਂ ਐਮਐਸਪੀ ਦੇ ਦਿਆਂਗੇ। ਤੇ ਹੁਣ ਤੇ ਤੁਹਾਨੂੰ ਦੋ ਸਾਲ ਹੋ ਗਏ ਨੇ, ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ? ਮੈਂ ਬੇਨਤੀ ਇੱਕੋ ਹੀ ਕਰਨੀ ਹੈ ਭਈ ਇਹ ਜੋ ਕੁਝ ਬੋਲ ਕੇ ਗਏ ਨੇ, ਜਿਨ੍ਹਾਂ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ, ਉਹਨਾਂ ਤੋਂ ਫੇਲ ਹੋ ਚੁੱਕੇ ਨੇ। ਸਾਰਿਆਂ ਨਾਲੋਂ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ, ਲਾਅ ਐਂਡ ਆਰਡਰ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ, ਲੇਕਿਨ ਇਹਨਾਂ ਵੱਲ ਤਵੱਜੋ ਨਹੀਂ ਦੇਈ ਜਾ ਰਹੀ। ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਿਰਾਸ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ। ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ, ਰੈਲੀਆਂ ਕਰ ਰਹੇ ਹਾਂ, ਸਾਨੂੰ ਰਿਸਪੌਂਸ ਇਹੋ ਜਿਹਾ ਮਿਲ ਰਿਹਾ, ਅਸੀਂ ਜਿੱਤਾਂਗੇ। ਗੁਰਜੀਤ ਸਿੰਘ ਔਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ, ਸਾਨੂੰ ਪੂਰਾ ਯਕੀਨ ਹੈ।
ਕੀਤੀਆਂ ਨੇ ਕੀ?
ਅਸੀਂ ਆਪਣੀ ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵ ਖੁਰਦ ਸੀ, ਦੂਸਰੀ ਗੱਗੋਮਾਹਲ ਹੋਈ ਹੈ, ਤੀਸਰੀ ਸਾਡੀ ਪੱਛੀ ਹੋਣ ਜਾ ਰਹੀ ਹੈ, ਚੌਥੀ ਅਸੀਂ ਸੈਂਸਰੇ ਕਲਾਂ ਕਰਨੀ ਹੈ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ, ਜਿਹੜਾ ਵੋਟਰ ਸਾਹਿਬਾਨ ਹੈ, ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ, ਉਸ ਗੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ। ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ, ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦੱਸੀਆਂ ਹੋਈਆਂ, ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ। ਔਰ ਰਿਪੋਰਟ ਕਾਰਡ ਉਹ ਜੇਬ 'ਚ ਲਈ ਫਿਰਦੇ। ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਲੋਕ ਕਿਉਂ ਫਿਰ ਪਰੇਸ਼ਾਨ ਨੇ। ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ, ਨਾ ਤਾਂ ਉਹਨਾਂ ਨੂੰ ਕਣਕ ਮਿਲੀ ਹੈ, ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ, ਨਾ ਉਹਨਾਂ ਦੀ ਪੈਨਸ਼ਨ ਵਧੀ ਹੈ, ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਉਹ ਮਿਲਿਆ। ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ। ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ, ਮੈਨੂੰ ਯਾਦ ਹੈ, ਵੀ ਜੇ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ, ਅਸੀਂ ਪੰਜਾਂ ਮਿੰਟਾਂ 'ਚ ਗਰੰਟੀ ਕਰਦੇ ਹਾਂ ਵੀ ਅਸੀਂ ਐਮਐਸਪੀ ਦੇ ਦਿਆਂਗੇ। ਤੇ ਹੁਣ ਤੇ ਤੁਹਾਨੂੰ ਦੋ ਸਾਲ ਹੋ ਗਏ ਨੇ, ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ? ਮੈਂ ਬੇਨਤੀ ਇੱਕੋ ਹੀ ਕਰਨੀ ਹੈ ਭਈ ਇਹ ਜੋ ਕੁਝ ਬੋਲ ਕੇ ਗਏ ਨੇ, ਜਿਨ੍ਹਾਂ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ, ਉਹਨਾਂ ਤੋਂ ਫੇਲ ਹੋ ਚੁੱਕੇ ਨੇ। ਸਾਰਿਆਂ ਨਾਲੋਂ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ, ਲਾਅ ਐਂਡ ਆਰਡਰ, ਨਸ਼ਿਆਂ ਦਾ, ਬੇਰੁਜ਼ਗਾਰੀ ਦਾ, ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ, ਲੇਕਿਨ ਇਹਨਾਂ ਵੱਲ ਤਵੱਜੋ ਨਹੀਂ ਦੇਈ ਜਾ ਰਹੀ। ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਿਰਾਸ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਜਿੱਥੇ ਵੀ ਅਸੀਂ ਜਾ ਰਹੇ ਹਾਂ, ਰੈਲੀਆਂ ਕਰ ਰਹੇ ਹਾਂ, ਸਾਨੂੰ ਰਿਸਪੌਂਸ ਇਹੋ ਜਿਹਾ ਮਿਲ ਰਿਹਾ, ਅਸੀਂ ਜਿੱਤਾਂਗੇ। ਗੁਰਜੀਤ ਸਿੰਘ ਔਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ, ਸਾਨੂੰ ਪੂਰਾ ਯਕੀਨ ਹੈ।